Sher-E-Punjab Maharajaranjitsingh ਦੇ ਰਾਜ ਦੇ ਉੱਤੇ ਅਸੀਂ ਬੜਾ ਮਾਣ ਕਰਦੇ ਹਾਂ, ਪਰ ਉਹ ਦਲੇਰ ਕਿੰਨਾ ਕੁ ਸੀ, ਇਹਦੀ ਮਿਸਾਲ ਉਦੋਂ ਮਿਲੀ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੇ ਆਪਣੇ ਦਾਦੇ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲਦੇ ਅਕਤੂਬਰ ਸਨ 1798 ਦੀ ਪਤਝੜ ਰੁੱਤੇ ਪੰਜਾਬ ਦੇ ਉੱਤੇ ਹਮਲਾ ਕਰ ਦਿੱਤਾ। ਹਮਲੇ ਨੂੰ ਵੇਖਦੇ ਹੋਏ ਲਾਹੌਰ ਦੇ ਹਾਕਮ ਤਿੰਨ ਭੰਗੀ ਸਰਦਾਰ ਚੇਤ ਸਿੰਘ, ਮੋਹਰ ਸਿੰਘ ਤੇ ਸਾਹਿਬ ਸਿੰਘ ਲਾਹੌਰ ਦਾ ਕਿਲ੍ਹਾ ਖਾਲੀ ਕਰਕੇ ਜੰਗਲਾਂ ਦੇ ਵੱਲ ਪਨਾਹ ਲੈ ਗਏ ਅਤੇ ਸ਼ਾਹ ਜ਼ਮਾਨ ਨੇ ਬੜੇ ਹੀ ਸਹਿਜੇ ਤਰੀਕੇ ਦੇ ਨਾਲ ਲਾਹੌਰ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ। ਪਰ ਜਦੋਂ ਇਸ ਗੱਲ ਦਾ ਪਤਾ ਲਾਹੌਰ ਤੋਂ 50 ਮੀਲਾਂ ਦੀ ਦੂਰੀ ਦੇ ਉੱਤੇ ਗੁਜਰਾਂਵਾਲੇ ਦੇ ਕਿਲ੍ਹੇ ਵਿੱਚ ਬੈਠੇ ਸ਼ੁਕਰ ਚੱਕੀਆ ਮਿਸਲ ਦੇ ਸਰਦਾਰ ਰਣਜੀਤ ਸਿੰਘ ਨੂੰ ਲੱਗਿਆ ਤਾਂ ਉਹਦੇ ਕੋਲੋਂ ਬਰਦਾਸ਼ਤ ਨਾ ਹੋਇਆ। ਉਹਨੇ ਕੀਤਾ ਆਪਣੀਆਂ ਫੌਜਾਂ ਦਾ ਦਸਤਾ ਤਿਆਰ, ਮਾਰੀਆਂ ਨੇ ਘੋੜਿਆਂ ਨੂੰ ਅੱਡੀਆਂ, ਲੈ ਕੇ ਚੋਣਵੇਂ ਸਵਾਰਾਂ ਨੂੰ ਸਿੱਧਾ ਲਾਹੌਰ ਦੇ ਵੱਲ ਨੂੰ ਚਾਲੇ ਪਾ ਗਿਆ ਅਤੇ ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਮੁੱਖ ਦੁਆਰ ਸੰਮਣ ਬੁਰਜ ਦੇ ਮੂਹਰੇ ਖੜ੍ਹ ਕੇ ਸਰਦਾਰ ਰਣਜੀਤ ਸਿੰਘ ਨੇ ਬੰਦੂਕਾਂ ਦੇ ਕਈ ਫੈਰ ਬੁਰਜਾਂ ਦੀਆਂ ਅਟਾਰੀਆਂ ਵੱਲ ਕੱਢੇ ਤੇ ਨਾਲ ਹੀ ਬੜੀ ਸ਼ੇਰ ਵਾਂਗੂ ਗਰਜਵੀਂ ਆਵਾਜ਼ ਦੇ ਵਿੱਚ ਕਹਿਣ ਲੱਗਿਆ, ਕਹਿੰਦਾ, ਉਹ ਅਹਿਮਦ ਸ਼ਾਹ ਅਬਦਾਲੀ ਦੇ ਪੋਤਿਆ, ਜੇ ਮਰਦ ਆ ਪੁੱਤ ਏਂ ਤਾਂ ਮੈਦਾਨੇ ਜੰਗ ਵਿੱਚ ਆ ਕੇ ਮੁਕਾਬਲਾ ਕਰ, ਤੈਨੂੰ ਅੱਜ ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ।
ਓਏ ਅਬਦਾਲੀ ਦਿਆ ਪੋਤਿਆ, ਜੇ ਮਰਦ ਹੈ ਆ ਸਾਹਮਣੇ।
ਅੱਜ ਵੇਖ ਲਾ ਬਹਾਦਰੀ, ਤੂੰ ਕਿੰਨੇ ਖੱਟੇ ਨਾਮਣੇ।
ਓ ਕਰ ਨਾ ਸਕਿਆ ਟੱਕਰਾ ਤੇਗ ਲਿਸ਼ਕਦੀ ਦੇ ਜ਼ੋਰ ਦਾ। ਮੁੜ ਤੱਕਰਾਂ ਰਣਜੀਤ ਦੀ, ਮੈਂ ਸ਼ਾਹੀ ਤਖਤ ਲਾਹੌਰ ਦਾ।
ਸਰਦਾਰ ਰਣਜੀਤ ਸਿੰਘ ਦੇ ਬੋਲਾਂ ਦਾ ਸ਼ਾਹ ਜ਼ਮਾਨ ਦੇ ਦਿਲ ਉੱਤੇ ਸਿੱਧਾ ਅਸਰ ਹੋਇਆ। ਉਹਨੂੰ ਇਉਂ ਲੱਗਿਆ ਜਿਵੇਂ ਕੋਈ ਮੇਰੇ ਸਾਹਮਣੇ ਵੰਗਾਰਨ ਵਾਲਾ ਆਮ ਮਿਸਲਦਾਰ ਨਹੀਂ, ਬਲਕਿ ਪੰਜਾਬ ਦਾ ਸ਼ੇਰ ਗੱਜ ਰਿਹਾ ਹੋਵੇ। ਸਰਦਾਰ ਰਣਜੀਤ ਸਿੰਘ ਦੀ ਵੰਗਾਰ ਤੋਂ ਬਾਅਦ ਸ਼ਾਹ ਜ਼ਮਾਨ ਬਹੁਤਾ ਚਿਰ ਪੰਜਾਬ ਵਿੱਚ ਠਹਿਰਿਆ ਨਹੀਂ। ਉਹ ਕਾਬਲ ਨੂੰ ਐਸਾ ਮੁੜ ਗਿਆ, ਮੁੜ ਕੇ ਉਹ ਪੰਜਾਬ ਦੇ ਵੱਲ ਝਾਕਿਆ ਵੀ ਨਾ। ਸ਼ਾਹ ਜ਼ਮਾਨ ਦੇ ਵਾਪਸ ਪਰਤਦਿਆਂ ਹੀ ਭੰਗੀ ਸਰਦਾਰਾਂ ਚੇਤ ਸਿੰਘ, ਮੋਹਰ ਸਿੰਘ ਤੇ ਸਾਹਿਬ ਸਿੰਘ ਨੇ ਮੁੜ ਕੇ ਲਾਹੌਰ ਦੇ ਉੱਤੇ ਕਬਜ਼ਾ ਕਰ ਲਿਆ। ਪਰ ਲਾਹੌਰੀਏ ਭੰਗੀਆਂ ਦੀ ਕਾਇਰਤਾ ਵੇਖ ਚੁੱਕੇ ਸੀ ਅਤੇ ਸਰਦਾਰ ਰਣਜੀਤ ਸਿੰਘ ਦੀ ਬਹਾਦਰੀ। ਉਸ ਤੋਂ ਬਾਅਦ ਇਕੱਠੇ ਹੋ ਕੇ ਸ਼ਹਿਰੀਆਂ ਨੇ ਸਰਦਾਰ ਰਣਜੀਤ ਸਿੰਘ ਨੂੰ ਲਾਹੌਰ ਦੇ ਉੱਤੇ ਹਮਲਾ ਕਰਨ ਦਾ ਸੱਦਾ ਭੇਜਿਆ। ਫਿਰ ਲਾਹੌਰੀਆਂ ਦੀ ਬੇਨਤੀ ਪ੍ਰਵਾਨ ਕਰਦਿਆਂ ਅੱਜ ਤੋਂ ਪੂਰੇ 226 ਸਾਲ ਪਹਿਲਾਂ 7 ਜੁਲਾਈ ਸਨ 1799 ਵਾਲੇ ਦਿਨ ਸਰਦਾਰ ਰਣਜੀਤ ਸਿੰਘ ਨੇ ਲਾਹੌਰ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ। ਪੰਜਾਬ ਦਾ ਇਤਿਹਾਸ ਮਹਾਰਾਜੇ ਰਣਜੀਤ ਸਿੰਘ ਦੇ ਬਿਨਾਂ ਅਧੂਰਾ ਹੈ। ਕਿਵੇਂ ਕਲਗੀਧਰ ਦਿਆਂ ਪੁੱਤਰਾਂ ਦਿਆਂ ਘੋੜਿਆਂ ਦੀਆਂ ਪੌੜਾਂ ਨੇ ਦਿੱਲੀ ਤੋਂ ਲੈ ਕੇ ਜਮਰੌਦ ਤੱਕ ਦੇ ਇਲਾਕੇ ਨੂੰ ਫਤਿਹ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਇਤਿਹਾਸਕ ਪੰਨਿਆਂ ਦੀ ਸਾਂਝ ਪਾਉਂਦਾ ਰਵਾਂਗਾ। ਜੁੜੇ ਰਹੋ ਇਸ ਲੜੀ ਦੇ ਨਾਲ। ਕਿੰਜ ਬਣੇ ਸਿੱਖ ਪੰਜਾਬ ਦੇ ਬਾਦਸ਼ਾਹ, ਹੋਈਆਂ ਭੁੱਲਾਂ ਦੀ ਬਖਸ਼ੋ ਖਿਮਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।